ਹੈਲੋ ਵੀਰੇ ਗੁਰਜੰਟ,
ਵੀਰਾ ਕਿਹਨੂੰ ਕਾਹਦੇ ਲਈ ਕਹਿੰਦਾ ਸੀ?
ਇੱਕ ਤਾਂ ਤੂੰ ਭੈਣ ਚੋ ਗਾਂਡੂ ਬੰਦਾ, ਤੂੰ ਕੀ ਆਪਣੇ ਆਪ 'ਚ ਹਾਂ ਬੋਲ ਕੇ ਵੀ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ, ਉਹ ਤੇਰੀ ਕਬੂਲ ਆ। ਤੂੰ ਭੈਣ ਚੋ ਇੱਕ ਤਾਂ ਅਨਮੋਲ ਗਗਨ ਮਾਨ ਨੂੰ ਐਵੇਂ ਬੋਲ ਗਲਤ ਬੋਲਦਾ, ਮਿਸ ਪੂਜਾ ਨੂੰ ਗਲਤ ਬੋਲਦਾ, ਸਾਰੀਆਂ ਕੁੜੀਆਂ ਨੂੰ ਵਿਚਾਰੀਆਂ ਨੂੰ ਗਲਤ ਬੋਲਦਾ ਆ, ਸਾਰੇ ਗਾਇਕਾਂ ਨੂੰ ਤੂੰ ਗਲਤ ਬੋਲਦਾ।
ਬੱਬੂ ਮਾਨ ਨੂੰ ਵੀ।
ਤੈਂ ਕਿੱਡਾ ਕੁ ਉਹ ਆ ਬਈ, ਜੇ ਉਹ ਕੁੜੀਆਂ ਆਪਣੇ ਢਿੱਡ ਮਾਰੇ ਇਹ ਕਰਦੀਆਂ ਤਾਂ ਵੀਰੇ ਸਾਰਾ ਕੁਝ ਸਾਰਾ ਕੁਝ ਢਿੱਡ ਬਾਰੇ ਕਰਨਾ ਪੈਂਦਾ ਵੀਰੇ। ਜੇ ਤੂੰ ਇੰਨਾ ਹੋ ਹੈ ਨਾ ਤਾਂ ਇੱਦਾਂ ਕਰ, ਇੱਕ ਸ਼ੂਟਿੰਗ ਦਾ ਵੱਧ ਤੋਂ ਵੱਧ ਕਮ ਸੇ ਕਮ ਪੰਜਾਹ ਸੱਠ ਹਜ਼ਾਰ ਰੁਪਏ ਲੈਂਦੀਆਂ ਹੋਣਗੀਆਂ, ਤਾਂ ਉਹਨਾਂ ਨੂੰ ਦੇ ਆਪਣੀ ਆਮਦਨ,
ਦੋ ਤਿੰਨ ਲੱਖ ਲੈਂਦੀਆਂ ਹੋਣਗੀਆਂ।
ਚਾਹੇ ਦੋ ਤਿੰਨ ਲੱਖ ਵੀ ਲੈਂਦੀਆਂ, ਜੋ ਵੀ ਆ ਦੇ ਉਹਨਾਂ ਨੂੰ। ਸਾਲਿਆ ਤੂੰ ਆਨਾ ਮੈਂ ਹਾਂ ਟੈਕਸੀ ਚਲਾਉਣ ਡਿਆ, ਮੈਂ ਇਹ ਮਿਹਨਤ ਕਰਨ ਡਿਆ, ਸ- ਉਹਨਾਂ ਲਈ ਕਰਨ ਡਿਆ ਮੈਂ ਭੈਣ, ਮੈਂ ਹੁਣ ਗਾਲ ਨਹੀਂ ਮੈਂ ਕੱਢਣੀ ਚਾਹੁੰਦਾ, ਤਾਂ ਉਹਨਾਂ ਲਈ ਕਰ ਰਿਹਾ ਬਾਈ, ਆਪਣੇ ਢਿੱਡ ਲਈ ਕਰ ਰਿਹਾ।
ਅੱਜ ਹੀ ਹਟ ਜਾਣਗੀਆਂ ਉਹ।
ਜੇ ਹਾਂ ਗੱਲਾਂ ਤੂੰ ਹੁਣ ਬਹਿ ਕੇ ਉੱਥੇ ਬਾਹਰ ਕਰ ਰਿਹਾ, ਕਿਤੇ ਪੰਜਾਬ ਜਾ ਕੇ ਹਾਂ ਗੱਲਾਂ ਨਾ ਕਰਨੀ, ਤੈਨੂੰ ਛਿੱਤਰ ਬਹੁਤ ਫਿਰਨਾ ਵੀਰੇ,
ਗੋਲੀ ਠੋਕ ਦੇਣੀ ਭੈਣ ਚੋਦ।
ਠੀਕ ਆ, ਤੈਨੂੰ ਬਹੁਤ ਛਿੱਤਰ ਫਿਰਨਗੇ। ਇੱਕ ਤਾਂ ਤੈਨੂੰ YouTube ਤੇ ਹਾਂ ਵੀਡੀਓ ਜਾਂ ਪਾਉਣੀਆਂ ਆ ਗਈਆਂ, ਤੂੰ ਲਗਾਤਾਰ ਇਹ ਕੰਮ ਡੈ ਪਿਆ ਕਰਨਾ। ਬਾਕੀ ਹਾਂ ਤੂੰ ਗੁਰੂ ਗ੍ਰੰਥ ਸਾਹਿਬ ਬਾਰੇ ਕੀ ਬੋਲਿਆ ਉਹ ਤੈਨੂੰ ਪਤਾ, ਤੈਨੂੰ ਜੁੱਤੀ ਬਹੁਤ ਫਿਰਨੀ ਆ। ਇਹ ਤੇਰੀ ਹੁਣ ਵਾਇਰਲ ਵੀਡੀਓ ਜਿਹੜੀਆਂ ਵੀ ਆ, ਜੋ ਵੀ ਸਾਰੀ ਜਨਤਾ ਦੇਖਣ ਡਈ ਆ, ਤੈਨੂੰ ਆਸਟ੍ਰੇਲੀਆ ਛਿੱਤਰ ਫਿਰਨ ਵਾਲਾ ਇਹਦੇ ਨਾਲ ਤੈਨੂੰ ਮੈਂ ਦੱਸਦਾ। ਤੂੰ ਵੀਹ ਕਿੱਲੋ ਦਾ ਉਹ ਵੇਟ ਜਿਹਾ ਚੁੱਕ ਕੇ ਦੱਸਦਾ ਵੀ ਹਾਂ ਮੈਂ ਬਹੁਤ ਉਹ ਬਦਮਾਸ਼ ਆ। ਕਦੇ ਸਾਲਿਆ ਪੰਜਾਬ ਜਾ ਕੇ ਦੇਖ ਲਈ, ਕੁਇੰਟਲ ਕੁਇੰਟਲ ਚੁੱਕੀ ਫਿਰਦੇ ਇੱਕ ਹੱਥ ਨਾਲ, ਤੇਰਾ ਵਹਿਮ ਆ ਮੈਂ ਵੀਹ ਕਿੱਲੋ ਚੁੱਕਦਾ ਏ, ਠੀਕ ਆ ਬਾਈ। ਬਾਕੀ ਜੇ ਤੂੰ ਆ ਕੁੜੀਆਂ ਨੂੰ ਗਲਤ ਬੋਲਦਾ ਨਾ, ਉਹ ਵੀਰੇ ਆਪਣੇ ਢਿੱਡ ਕਰਕੇ ਕਰਦੀਆਂ। ਇੱਕ ਤੇਰੀ ਵੀਡੀਓ ਦੇਖੀ ਸੀ ਮੈਂ, ਦਮਾਲਾ ਕੁੜੀਆਂ ਬੰਨ ਕੇ, ਵੀਰੇ ਜੋ ਵੀ ਕਰਦਾ ਆਪਣੇ ਢਿੱਡ ਕਰਕੇ ਕਰਦੀਆਂ ਉਹ ਕੁੜੀਆਂ। ਇਹ ਕਿਸੇ ਦੀ ਮਜਬੂਰੀ ਹੁੰਦੀ ਆ, ਕਿਸੇ ਦਾ ਸ਼ੌਂਕ ਨਹੀਂ ਉਹ ਵੀ ਹਾਂ ਮੈਂ ਐਵੇਂ ਕਰਾਂ ਜਾਂ ਉਵੇਂ ਕਰਾਂ, ਢਿੱਡ ਮਾਰੇ ਕਰਦੀਆਂ ਵੀਰੇ, ਇਹਨੂੰ ਗਲਤ ਨਹੀਂ ਬੋਲੀਦਾ। ਜੇ ਤੂੰ ਇੰਨਾ ਹੋਇਆ ਨਾ ਠੀਕ ਆ, ਉਹਨਾਂ ਆ ਇੱਥੇ ਭੈਣ ਤੂੰ ਆਸਟ੍ਰੇਲੀਆ ਬੈਠਾ ਨਾ, ਠੀਕ ਆ, ਉਹਨਾਂ ਨੂੰ ਭੇਜ ਉਹਨਾਂ ਦੇ ਘਰੇ ਪੈਸੇ, ਉਹ ਨਾ ਕਰਨ ਐਵੇਂ ਦੇ ਕੰਮ, ਭੇਜ ਉਹਨਾਂ ਨੂੰ ਪੈਸੇ। ਫਿਰ ਤੂੰ ਆਪਣਾ ਹੋ ਕਰਿਆ ਮੈਂ ਟੈਕਸੀ ਚਲਾਉਣਾ ਜਿਹੇ ਕਰਾਉਣਾ, ਸਾਲਿਆ ਕਿਸੇ ਕਰਕੇ ਕਰਦਾ, ਆਪਣੇ ਢਿੱਡ ਕਰਕੇ ਕਰਦਾ, ਆਪਣੇ ਘਰ ਦੇ ਪਾਲਦਾ।
ਸਟੂਡੈਂਟ ਵੀਜ਼ੇ ਤੇ ਗਿਆ।
ਉਹ ਵੀ ਵਿਚਾਰੀਆਂ ਐਵੇਂ ਹੀ ਆ ਫਿਰ, ਉਹਨਾਂ ਨੂੰ ਸਾਰਾ ਕੁਝ
ਸਟੂਡੈਂਟ ਵੀਜ਼ੇ ਤੇ ਗਿਆ ਆ।
ਸਟੂਡੈਂਟ।
ਕਰਨਾ ਪੈਂਦਾ ਵੀਰੇ, ਠੀਕ ਆ। ਬਾਕੀ ਤੂੰ ਆਹ ਡੰਬਲ ਡੁੰਬਲ ਜਿਹੇ ਚੁੱਕ ਕੇ ਉਹ ਵੀਡੀਓ ਨਾ ਜ਼ਿਆਦਾ, ਪਰ ਤੈਨੂੰ ਵੀਡੀਓ ਪਾਉਣੀ ਆ ਗਈ ਆ। ਇੱਕ ਬਾਈ ਨੇ ਇੱਕ ਨੇ ਤੈਨੂੰ ਜੇਲ੍ਹ ਚੋਂ ਵੀਡੀਓ ਪਾਈ ਸੀਗੀ ਵੀ ਤੈਨੂੰ ਵੀਡੀਓ ਪਾਉਣੀ ਆ ਗਈ ਆ। ਗੱਲ ਇਹ ਆ ਵੀ ਤੈਨੂੰ ਵੀਡੀਓ ਪਾਉਣੀ ਆ ਗਈ ਆ, ਜੋ ਵੀ ਹਾਂ ਮੈਂ ਆਪਣਾ ਵਾਇਰਲ ਕਰਦਾ। ਤੂੰ ਕੀ ਸ਼ੋ ਸ਼ੋਅ ਕੀ ਕਰਨਾ ਚਾਹੁੰਦਾ ਵੀ ਮੈਂ ਕੀ ਚੀਜ਼ ਆ, ਤੂੰ ਹੈ ਕੀ ਆ? ਹਾਂ ਤੇ ਚੀਜ਼ਾਂ ਤੂੰ ਕਿਤੇ ਪੰਜਾਬ 'ਚ ਹੁੰਦਾ ਇੰਨੇ ਟਾਈਮ ਨੂੰ ਤੇਰੇ, ਮੈਂ ਹੁਣ ਕਹਿਣਾ ਨਹੀਂ ਚਾਹੁੰਦਾ ਤੂੰ ਸਰਦਾਰ ਭਾਈ ਆ, ਨਹੀਂ ਤੇਰੇ ਛਿੱਤਰ ਫਿਰ ਜਾਣਾ ਸੀ ਉਹਨੂੰ, ਠੀਕ ਆ। ਆ ਜਿੰਨੇ ਕੁ ਤੂੰ ਡੋਲੇ 'ਚ ਲਈ ਫਿਰਦਾ ਨਾ, ਇੰਨਾ ਕੁ ਉੱਦਾਂ ਸਾਡੇ ਪੰਜਾਬ ਦੇ ਜਵਾਕਾਂ ਦੇ ਆ ਇਹ, ਯਾਰ ਡੋਲੇ ਡੋਲੇ ਨਹੀਂ ਦਿਖਾਈ ਦੇ, ਠੀਕ ਆ।
ਇਹ ਤਾਂ ਭੈਣ ਸਰਦਾਰਾਂ ਦੀ ਬੇਇੱਜ਼ਤੀ ਕਰਾਉਣ ਡਿਆ ਸਾਡੀ ਤੇ।
ਜੇ ਹੋਣਗੇ ਤੇ ਤੇਰੇ ਆਪਣੇ ਆਪਣੇ ਲਿਆ ਤੇਰੇ, ਕਿਸੇ ਨੂੰ ਨਾ ਦਿਖਾਈ, ਕਿਤੇ ਕਿਸੇ ਨੂੰ ਦਿਖਾ ਕੇ ਛਿੱਤਰ ਹੀ ਖਾਏਗਾ, ਠੀਕ ਆ। ਬਾਕੀ ਕਿਸੇ ਦੀ ਧੀ ਭੈਣ ਨੂੰ ਗਲਤ ਨਾ ਬੋਲਿਆ ਕਰ। ਤੂੰ ਗੁਰੂ ਗ੍ਰੰਥ ਸਾਹਿਬ ਬਾਰੇ ਬਹੁਤ ਗਲਤ ਬੋਲਦਾ, ਤੂੰ ਆਪਣੇ ਆਪ ਚ ਆਂਹਦਾ ਨਾ ਮੈਂ ਦਾਸ ਦਾਸ, ਤੂੰ ਦਾਸ ਨਹੀਂ ਆ, ਤੂੰ ਭੈਣ ਚੋ ਕਟੂਆ ਲੱਗਦਾ ਮੈਨੂੰ, ਤੂੰ ਕਟੂਆ ਜਿਹੜੀ ਤੇਰੀ ਲੈਂਗੁਏਜ ਆ। ਤੂੰ ਕਿਤੇ ਰਾਧਾ ਸਵਾਮੀ ਤੇ ਨਹੀਂ ਕਿਤੇ?
ਜਾਂ ਕਿ ਤੂੰ ਹੋਰ ਧਰਮ ਦਾ ਤੇ ਨਹੀਂ ਕਿਤੇ? ਤੂੰ ਮੈਨੂੰ ਬਹੁਤ ਗਾਂਡੂ ਬੰਦਾ ਲੱਗਦਾ। ਕਿਤੇ ਇੱਥੇ ਪੰਜਾਬ 'ਚ ਹੁੰਦਾ ਨਾ ਤਾਂ ਸਹੁੰ ਰੱਬ ਦੀ ਹੁਣ ਨੂੰ ਤੈਨੂੰ ਤੂੰ ਮਰ ਜਾਣਾ ਸੀਗਾ। ਇਹਨਾਂ ਤੈਨੂੰ ਮੈਂ ਦੱਸ ਦਿੰਦਾ, ਮੈਂ ਵਾਅਦਾ ਕਰਦਾ। ਜੇ ਮੇਰਾ ਐਡਰੈਸ ਲੈਣਾ ਤਾਂ ਦੱਸ, ਮੈਂ ਦਵਾਂ। ਮੈਂ ਗੁਰਦਾਸਪੁਰ ਤੋਂ ਹੀ, ਡੇਰਾ ਬਾਬਾ ਨਾਨਕ ਤੋਂ ਹੀ, ਪਿੰਡ ਮੇਰਾ ਖੁਦ ਬੇਟੀ। ਜੇ ਨੰਬਰ ਲੈਣਾ ਤਾਂ ਨੰਬਰ ਵੀ ਤੈਨੂੰ ਦੇ ਦੂੰਗਾ। ਵੀਡੀਓ ਦੇਖ ਲਈ, ਕਮੈਂਟ ਕਰ ਦੀ ਵੀ ਤੇਰਾ ਨੰਬਰ ਚਾਹੀਦਾ, ਤੈਨੂੰ ਨੰਬਰ ਦੇ ਦੂੰਗਾ। ਬਾਕੀ ਤੈਨੂੰ ਜੁੱਤੀ ਬਹੁਤ ਫਿਰਨੀ ਜਦੋਂ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੂੰ ਮਾੜਾ ਬੋਲਦਾ, ਠੀਕ ਆ? ਰੁਪਿੰਦਰ ਹਾਂਡਾ ਭੈਣ ਕਿੰਨੀ ਨਾਈਸ ਕੁੜੀ ਆ ਉਹ, ਕਦੇ ਉਹਦੀ ਵੀਡੀਓ ਮਾੜੀ ਦੇਖੀ ਆ? ਅਨਮੋਲ ਗਗਨ ਕਿਹੜੀ ਉਹਦੀ ਵੀਡੀਓ ਮਾੜੀ ਆ ਬਾਈ, ਦੱਸ ਤੂੰ? ਉਹ ਆਪਣੀਆਂ ਕਰਦੀਆਂ ਤੇ ਢਿੱਡ ਮਾਰੇ ਕਰਦੀਆਂ ਉਹ ਕੁੜੀਆਂ, ਠੀਕ ਆ?
ਪਰਮੀਸ਼ ਵਰਮਾ ਨੇ ਕਦੀ ਵੀਡੀਓ 'ਚ ਗੰਦ ਨਹੀਂ ਪਾਇਆ।
ਕੀ ਪਰਮੇਸ਼ਵਰ ਉਹ ਆਪਣੇ ਢਿੱਡ ਮਾਰੇ ਕਰ ਰਿਹਾ ਬਾਈ, ਕੁਝ ਵੀ ਕਰ ਰਿਹਾ ਉਹ, ਠੀਕ ਆ?
ਕਦੀ ਉਹਨੇ ਗੰਦ ਨਹੀਂ ਪਾਇਆ ਵੀਡੀਓ 'ਚ।
ਕੀ ਕਰ ਰਿਹਾ ਵੀਰੇ? ਜੇ ਤੂੰ ਆਖੇ ਨਾ ਵੀ ਹਾਂ ਉਹ ਇਹ ਕਰਦਾ ਉਹ ਕਰਦਾ, ਕੁਛ ਗਲਤ ਨਹੀਂ ਕਰਦਾ ਉਹ, ਠੀਕ ਆ? ਜੇ ਤੂੰ ਵੀ ਐਵੇਂ ਹੁੰਦਾ ਤੂੰ ਵੀ ਐਵੇਂ ਕਰਦਾ। ਗਰੀਬ ਘਰ ਦੇ ਆ ਉਹ, ਸਭ ਕੁਝ ਸਭ ਕੁਝ ਹੁੰਦਾ।
ਬੱਬੂ ਮਾਨ ਨੇ ਬੱਬੂ ਮਾਨ ਨੇ ਅੱਜ ਕਰ
ਤੂੰ ਬੱਬੂ ਮਾਨ ਦਾ ਕੀ ਦੇਖ ਲਿਆ ਬਾਈ? ਬੱਬੂ ਮਾਨ ਨੇ ਕਿੱਥੇ ਕੀ ਮਾੜਾ ਬੋਲਿਆ? ਤੂੰ ਕਿਤੇ ਪੰਜਾਬ ਹੁੰਦਾ ਤਾਂ ਤੈਨੂੰ ਬਹੁਤ ਛਿੱਤਰ ਫਿਰਦੇ, ਇਹ ਤੈਨੂੰ ਮੈਂ ਦੱਸਦਾ। ਬਾਕੀ ਸੁਧਰ ਜਾ, ਵੀਡੀਓ ਵੀਡੀਓ ਜੇ ਤੈਨੂੰ ਵੀਡੀਓ ਪਾਉਣੀ ਆਊਗੀ ਨਾ, ਆ ਗਈ ਨਾ ਜੀ ਧੁੱਪ ਤੇ, ਇਹ ਛੱਡ ਦੇ, ਠੀਕ ਆ? ਤੂੰ ਇਹ ਪੰਜਾਬ ਦੇ ਲੋਕਾਂ ਤੋਂ ਜਵਾਕ ਆ, ਜਵਾਕ, ਤੈਨੂੰ ਬਹੁਤ ਜੁੱਤੀ ਫਿਰਨੀ ਆ। ਤੈਨੂੰ ਮੈਂ ਦੱਸਦਾ, ਜੇ ਕਿਤੇ ਪੰਜਾਬ ਆਹ ਕੰਮ ਕਰਦਾ ਨਾ ਤੇ ਤੈਨੂੰ ਫਿਰ ਇੱਥੇ ਵੀ ਜਾਣੀ। ਇਹ ਨਾ ਸੋਚੀ ਮੈਂ ਆਸਟ੍ਰੇਲੀਆ ਕਿੱਡੀ ਕੰਟਰੀ ਆ, ਨੋਰਮਲ ਕੰਟਰੀ ਆ ਪੰਜਾਬ ਵਾਸਤੇ ਇਹ, ਠੀਕ ਆ? ਬਾਕੀ ਸੁਧਰ ਜਾ, ਇਹ ਤੈਨੂੰ ਵਾਰਨਿੰਗ ਆ। ਕਿਤੇ ਇੱਥੇ ਕਿਤੇ ਦਿਖਦੇ ਨਾ ਕਿਤੇ ਤੈਨੂੰ ਬਹੁਤ ਜੁੱਤੀਆਂ ਫਿਰ। ਤੂੰ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਮਾੜਾ ਬੋਲਦਾ ਤੂੰ। ਬਾਕੀ ਜੇ ਤੇਰੀ ਮੈਂ ਹੋਰ ਵੀ ਵੀਡੀਓ ਦੇਖੀਆਂ, ਤੂੰ ਜੋ ਕੜਾਹ ਪ੍ਰਸ਼ਾਦ ਬਾਰੇ ਬੋਲਿਆ, ਤੈਨੂੰ ਬਹੁਤ ਜੁੱਤੀ ਫਿਰਨੀ ਆ, ਤੈਨੂੰ ਮੈਂ ਦੱਸਦਾ, ਠੀਕ ਆ?
ਗੂੰ ਨੇ ਕੜਾਹ ਬਣ ਨਹੀਂ ਜਾਣਾ, ਇਹ ਤੇਰੀ ਕਰਤੂਤ।
ਤੇ ਜੋ ਵੀਡੀਓ ਬੋਲੀਆਂ ਮੈਂ ਗਲਤ ਮੈਂ ਨਹੀਂ ਬੋਲਣਾ ਚਾਹੁੰਦਾ। ਜੇ ਤੂੰ ਗੰਦਾ ਤਾਂ ਮੈਂ ਗੰਦਾ ਨਹੀਂ ਬਣਨਾ ਚਾਹੁੰਦਾ। ਤੈਨੂੰ ਬਹੁਤ ਜੁੱਤੀ ਫਿਰਨੀ ਆ, ਤੈਨੂੰ ਮੈਂ ਸਹੀ ਗੱਲ ਕਹਿੰਦਾ। ਤੂੰ ਕਿਤੇ ਪੰਜਾਬ 'ਚ ਹੁੰਦਾ ਤੈਨੂੰ ਬਹੁਤ ਜੁੱਤੀ ਫਿਰਦੀ ਆ। ਇੱਕ ਆ ਤੇਰੇ ਵਰਗਾ ਲੰਡੂ ਜਾਂ ਇੱਕ ਆ ਕੀ ਮਾਨ ਮੂਨ ਕਿਹੜਾ ਇਹ ਉਹਦਾ ਭਾਂ ਚੀਮਾ, ਠੀਕ ਹੈ ਵੀਰੇ, ਚੀਮਾ, ਤੂੰ ਚੀਮਾ ਹੈ ਮੇਰਾ ਚੀਮਾ।
ਚੀਮਾ ਸਾਲਾ। ਜੀ ਦੋਵੇਂ ਭਰਾ ਹੀ ਲੱਗਦੇ ਆ।
ਤੂੰ ਇੱਕ ਤੈਨੂੰ ਮੈਂ ਦੱਸਦਾ, ਤੂੰ ਜੱਟ ਕੌਮ ਨਹੀਂ ਹੈ, ਤੈਨੂੰ ਦੱਸਦਾ। ਤੂੰ ਭੈਣ ਚੋ ਮਾੜੀ ਕੌਮ ਆ ਤੂੰ। ਅੱਬਲ ਤੇ ਤੂੰ ਹੈ ਹੀ ਨਹੀਂ ਕਿਤੇ, ਤੂੰ ਕਟੂਆ, ਤੂੰ ਕਟੂਆ, ਕਟੂਆ ਸਮਝਦਾ ਹੋਵੇਂਗਾ ਕਟੂਆ ਕੀ ਚੀਜ਼ ਆ, ਤੂੰ ਕਟੂਆ ਹੈ, ਠੀਕ ਆ? ਬਾਕੀ ਕਿਸੇ ਵਹਿਮ ਚ ਨਹੀਂ ਰਹੀ, ਪਹੁੰਚਣ ਵਾਲੇ ਇੱਥੇ ਤੱਕ ਪਹੁੰਚ ਜਾਂਦੇ ਆ। ਆਸਟ੍ਰੇਲੀਆ ਕੋਈ ਜੋ ਉਹ ਬਹੁਤ ਨਹੀਂ ਆ ਵੀ ਜਿੱਥੇ ਕਦੇ ਲੰਘਿਆ ਨਹੀਂ ਜਾਂਦਾ। ਤੈਨੂੰ ਜੁੱਤੀ ਫਿਰਨ ਵਾਲੀ ਇਹਨਾਂ ਤੈਨੂੰ ਮੈਂ ਦੱਸਦਾ।
ਕੀ ਕਰਤਾ ਈ ਓਏ?
ਬਸ ਕੇ ਉਹ ਮੈਮਰੀ।